ਦੇਖੋ, ਡੈਫੀਨੇਟਲੀ ਪੈਕੇਜ ਤੇ ਬਹੁਤ ਘੱਟ ਹੈ ਔਰ ਉਹ ਇਸ ਚੀਜ਼ ਨੂੰ ਇਹ ਕਹਿੰਦੇ ਪਏ ਨੇ ਕਿ ਤੁਸੀਂ ਇਨੀਸ਼ੀਅਲੀ 1600 ਕਰੋੜ ਤੇ ਲਓ ਤੇ ਤੁਸੀਂ ਇਹਨੂੰ ਖਰਚ ਕਰੋ, ਬਾਕੀ ਜ਼ਰੂਰਤ ਪਏਗੀ ਤੇ ਹੋਰ ਦੇ ਦਾਂਗੇ। ਜਿਹੜੀ ਕਿ ਗੱਲ ਮੈਨੂੰ ਨਾ ਕੋਈ ਜੱਜ ਨੇ ਵੀ ਟਾਈਮ ਟਪਾਇਆ ਵੀ ਹੁਣ ਤੇ ਕਰੋ, ਬਾਕੀ ਦੇਖਾਂਗੇ, ਕੋਈ ਗੱਲ ਨਹੀਂ। ਤੇ ਇਸ ਵਾਸਤੇ ਹੈ ਤੇ ਪੈਕੇਜ ਘੱਟ ਹੈ ਪੰਜਾਬੀਆਂ 'ਚ, ਜਿੰਨਾ ਕੁ ਪੰਜਾਬ 'ਚ ਨੁਕਸਾਨ ਹੋਇਆ ਉਹਦੇ ਮੁਤਾਬਕ, ਪਰ ਕੀ ਕੀਤਾ ਜਾ ਸਕਦਾ ਕਿ ਅਸੀਂ ਤੇ ਸਿਰਫ ਦੱਸ ਹੀ ਸਕਦੇ ਹਾਂ ਨਾ। ਲੇਕਿਨ ਗੱਲ ਕੀ ਹੈ ਕਿ ਜਿਨ੍ਹਾਂ ਨੇ ਦੱਸਣਾ ਸੀ, ਜਦੋਂ ਗੁਰਦਾਸਪੁਰ ਵਿੱਚ ਮੀਟਿੰਗ ਹੋ ਰਹੀ ਸੀ, ਕਿਆ ਉਹਨਾਂ ਨੇ ਆਪਣਾ ਪੱਖ ਨਹੀਂ ਸਟਰੋਂਗਲੀ ਰੱਖਿਆ? ਕਿਆ ਉਸ ਲਈ ਗੱਲ ਕਰਦੇ ਖੁੱਲ੍ਹ ਕੇ? ਔਰ ਜਿਹੜੇ ਬੰਦਿਆਂ ਨੂੰ ਬਿਠਾਇਆ ਸੀ ਉੱਥੇ, ਕੋਈ 10-12 ਮੈਂ ਵੇਖਦਾ ਪਿਆ ਸੀ, ਸਰਦਾਰ ਲੋਕ ਬੈਠੇ ਸੀ ਉੱਥੇ, ਉਹ ਜਦੋਂ ਦੱਸਦੇ ਪਏ ਸੀ, ਕਿਆ ਮੈਨੂੰ ਤਾਂ ਸ਼ੱਕ ਸੀ ਵੀ ਉਹ ਉਹਨਾਂ ਨੂੰ ਤੇ ਹੜ੍ਹ ਪੀੜਤ ਲੱਗਦੇ ਹੀ ਨਹੀਂ ਪਏ ਸੀਗੇ। ਹੜ੍ਹ ਪੀੜਤ ਹੁੰਦੇ ਕੋਈ ਜਿਸ ਵੇਲੇ ਕਿਸੇ ਹੜ੍ਹ ਵਾਲੀ ਜਗ੍ਹਾ ਜਾ ਕੇ ਦੇਖਦੇ, ਉੱਪਰੋਂ ਉੱਪਰੋਂ ਦੇਖ ਕੇ ਅੰਦਾਜ਼ਾ ਕੀ ਲੱਗਣਾ। ਤੇ ਜਦ ਤੁਹਾਡੇ ਇੱਕ ਰਕਮ ਹੀ ਗਲਤ ਸੀ ਤੇ ਆਨਸਰ ਵੀ ਗਲਤ ਹੀ ਆਉਣਾ ਸੀਗਾ। ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਪੂਰੀ ਤਰ੍ਹਾਂ, ਕੀ ਦੱਸਦੇ? ਠੀਕ ਹੈ, ਘੱਟ ਜ਼ਰੂਰ ਹੈ, ਬਹੁਤ ਜ਼ਿਆਦਾ ਘੱਟ ਹੈ, ਜਦ ਕਿ ਜ਼ਿਆਦਾ ਚਾਹੀਦਾ ਸੀਗਾ। ਅੱਗੋਂ ਦੇਖਦੇ ਹਾਂ, ਇਹੋ ਆਸ ਕਰਾਂਗੇ ਕਿ ਚਲੋ ਸ਼ਾਇਦ ਕੁਦਰਤ ਉਹਨਾਂ ਦੇ ਦਿਮਾਗ 'ਚ ਹੋਰ ਪਾਏ ਤਾਂ ਕਿ ਪੰਜਾਬ ਦੀ ਹੋਰ ਮਦਦ ਕਰਨ ਉਹ। ਨਹੀਂ, ਫੰਡ ਇਕੱਠਾ ਕਿਸੇ ਨੇ ਨਹੀਂ ਕੀਤਾ, ਲੋਕਾਂ ਆਪੇ ਹੀ ਦਿੱਤੇ ਨੇ ਪੈਸੇ। ਜਿੰਨੇ 1600 ਕਰੋੜ ਦੇ ਮੇਰੇ ਖਿਆਲ ਲੋਕਾਂ ਨੇ ਵੈਸੇ ਹੀ ਇਕੱਠਾ ਕਰਤਾ ਹੋਣਾ। ਇਹ ਜਿੰਨੇ ਸਾਡੇ ਸਿੰਗਰ ਨੇ, ਐਕਟਰ ਨੇ, ਪੰਜਾਬੀ ਦੇ ਸੱਭਿਆਚਾਰ ਦੇ ਨਾਲ ਜੁੜੇ ਲੋਕ ਨੇ, ਸੰਸਥਾਵਾਂ ਨੇ, NGOs ਨੇ, ਵਲੰਟਰੀ ਆਰਗੇਨਾਈਜੇਸ਼ਨਸ ਨੇ, ਕੋਈ ਡੇਰੇ ਨੇ, ਡੇਰਾ ਬਿਆਸ ਹੈ, ਉਹਨਾਂ ਸਾਰਿਆਂ ਨੇ ਵੱਧ ਚੜ੍ਹ ਕੇ ਜਿੰਨਾ ਕੁ ਸਮਾਨ ਲੋਕਾਂ ਨੂੰ ਦਿੱਤਾ ਹੈ, 1600 ਕਰੋੜ ਤੋਂ ਵੱਧ ਪੈਸੇ ਤੇ ਉਹਨਾਂ ਖਰਚ ਦਿੱਤੇ ਹੋਣੇ। ਇਸ ਵਾਸਤੇ ਕੋਈ ਇਹ 'ਚ ਕੋਈ ਰਾਜਨੀਤੀ ਨਹੀਂ ਮੈਂ ਕਰਦਾ ਪਿਆ, ਮੈਂ ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਪਿਆ। ਮੈਂ ਕਹਿੰਦਾ ਪਿਆ ਪੰਜਾਬੀਆਂ ਨੂੰ ਇਹ ਇੰਨੀ ਕੋਈ ਛੋਟੀ ਜਿਹੀ ਰਕਮ ਦੀ ਕੋਈ ਏਡੀ ਬਹੁਤੀ ਕੋਈ ਸਮਝ ਲਓ ਕੋਈ ਵੈਲਿਊ ਨਹੀਂ ਹੈਗੀ। ਅਗਰ ਉਹਨਾਂ ਨੇ ਕੋਈ ਆਪਣਾ ਕੋਈ ਰੱਖਣਾ ਹੈ, ਕੋਈ ਆਸ਼ੀਰਵਾਦ ਹੱਥ ਰੱਖਣਾ ਹੈ, ਤੇ ਪ੍ਰਾਈਮ ਮਿਨਿਸਟਰ ਨੂੰ ਥੋੜ੍ਹਾ ਵੱਧ ਕਰਨਾ ਪੈਣਾ ਇਸ ਤੋਂ। ਨਹੀਂ, ਇਹ ਤੇ ਕੋਈ ਗੱਲ ਨਹੀਂ, ਮੇਰੇ ਖਿਆਲ 'ਚ ਇਹ ਨਹੀਂ ਗੱਲ ਕਰਨੀ ਚਾਹੀਦੀ ਸੀ ਕਿ ਪੰਜਾਬੀਆਂ ਨੂੰ ਹਿੰਦੀ ਸਮਝ ਨਹੀਂ ਆਉਂਦੀ। 1600 ਕਰੋੜ ਤੇ ਹਿੰਦੀ ਵਿੱਚ ਵੀ 1600 ਕਰੋੜ ਹੀ ਹੁੰਦਾ ਤੇ ਪੰਜਾਬੀ ਵਿੱਚ ਵੀ 1600 ਕਰੋੜ ਹੀ ਹੁੰਦਾ। ਇਹ ਤੇ ਕੋਈ ਨਹੀਂ ਕਿ ਇੰਗਲਿਸ਼ ਵਿੱਚ ਤੇ 1600 ਕਰੋੜ ਹੁੰਦਾ ਨਾ, ਫਿਰ ਤੇ ਮੈਂ ਮੰਨਣਾ। ਅਗਰ ਹਿੰਦੀ ਵਿੱਚ ਬੋਲਾਂਗੇ ਤਾਂ ਵੀ 1600 ਕਰੋੜ ਹੈ ਤੇ ਪੰਜਾਬੀ 'ਚ ਬੋਲਾਂਗੇ ਤਾਂ ਵੀ 1600 ਕਰੋੜ ਹੈ। ਪ੍ਰਧਾਨ ਮੰਤਰੀ ਨੂੰ ਇਹ ਗੱਲ, ਮੈਂ ਹੁਣ ਪ੍ਰਧਾਨ ਮੰਤਰੀ ਜੀ ਨੇ, ਹੁਣ ਮੈਂ ਕੀ ਗੱਲ ਕਰਾਂ, ਉਹ ਹੁਣ ਵੱਡੇ ਨੇ, ਪਰ ਅਫਸੋਸ ਹੈ ਜੇ ਇਹੋ ਜਿਹੀ ਗੱਲ ਕੀਤੀ ਉਹਨਾਂ ਨੇ।